ਕੀ ਨਾਮ ਆ?
ਮੇਰਾ ਨਾਮ ਅਮਨਪ੍ਰੀਤ ਕੁਮਾਰ ਜੀ।
ਤੇ ਲੜਾਈ ਕਿਸ ਤਰ੍ਹਾਂ ਹੋਈ ਹੈ?
ਲੜਾਈ ਦੇਖੋ ਇਹ ਮਾੜੀ ਜਿੱਦਾਂ ਤੂੰ ਤੂੰ ਮੈਂ ਮਾੜੀ ਜਿਹੀ ਹੋਈ ਸੀ ਉਹਨਾਂ ਨਾਲ।
ਹੂੰ।
ਤੇ ਉਹ ਮੇਰੇ ਪਿੰਡ ਦਾ ਪਿੰਡ ਦਾ ਸਰਪੰਚ ਹੈ ਤੇ ਉਹਨੂੰ ਤਾਂ ਦੱਸਿਆ ਸੀਗਾ ਅਸੀਂ।
ਹੂੰ।
ਤੇ ਉਹ ਜਦੋਂ ਸਰਪੰਚ ਨੇ ਇੱਦਾਂ ਉਹਨੂੰ ਦਬਕਾ ਦੁਬਕਾ ਉਹ ਇੱਕ ਰੱਖੀ ਮਨ ਮੂੰਹ 'ਚ ਉਹਨੇ।
ਹੂੰ।
ਤੇ ਰਾਤੀ ਜਦੋਂ ਘੁੰਮਣ ਗਏ ਸੀਗੇ ਸਾਡੇ ਤਾਂ ਪਿੰਡ ਉੱਪਰ ਰੋਟੀ ਪਾਣੀ ਖਾ ਕੇ ਨਿਕਲਿਆ ਸੀ ਬਾਹਰ।
ਹੂੰ।
ਪਿੱਛੋਂ ਜਾਣੀ ਕਿ ਤਿੰਨ ਜਣੇ ਆਏ ਆ ਤੇ ਇੱਕ ਰੋਡ ਸੀ, ਦਾਤ ਸੀਗਾ, ਉਹਨੇ ਮੇਰੇ ਪਿੱਛੇ ਮਾਰਿਆ ਲਿਆ ਕੇ ਇੱਥੋਂ ਦੀ ਸਿਰ ਦੇ ਵਿੱਚ ਆ ਦੇਖੋ।
ਹੂੰ। ਹੂੰ। ਕਾਹਤੇ ਆਏ ਆ?
ਮੋਟਰਸਾਈਕਲ ਤੇ ਆਏ ਆ ਜੀ।
ਹੂੰ।
ਮੋਟਰਸਾਈਕਲ ਤੇ ਸੀਗੇ।
ਗੱਲ ਕੀ ਸੀ ਮੇਨ?
ਮੇਨ ਗੱਲ ਤਾਂ ਕੋਈ ਨਹੀਂ ਹੋਈ ਜੀ।
ਹੂੰ।
ਪਤਾ ਨਹੀਂ ਕੋਈ ਉਹਨੇ ਖਾਧੀ ਪੀਤੀ, ਦਾਰੂ ਦੂਰੂ ਪੀਤੀ ਸੀਗੀ ਜੀ ਉਹਨਾਂ ਨੇ।
ਤੇ ਕਿੱਥੇ ਦੇ ਬੰਦੇ?
ਇੱਕ ਪਿੰਡ ਦਾ ਸੀਗਾ ਜਗਤਪੁਰ ਜੱਟਾਂ ਦਾ ਜੀ, ਬਾਕੀ ਦੋ ਫਿਰ ਉੱਚੇ ਪਿੰਡ ਦੇ ਆ ਜੀ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ?
ਬਾਕੀ ਇਨਸਾਫ ਚਾਹੀਦਾ ਜੀ, ਹੋਰ ਤਾਂ ਕੀ ਆ। ਮੈਂ ਸਜ਼ਾ ਦਿੱਤੀ ਜਾਵੇ।
ਇਹਨਾਂ ਰੰਜਿਸ਼ ਸੀ ਪਹਿਲਾਂ ਤੁਹਾਡੀ?
ਨਹੀਂ, ਰੇਸ਼ਨ ਕੋਈ ਨਹੀਂ ਸੀਗੀ।
ਹੂੰ। ਫਿਰ ਮਾਰਿਆ ਕਾਹਤੇ?
ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊ ਉਹਨਾਂ ਕਾਹਦੇ ਮਾਰਿਆ ਜੀ, ਲੁੱਟ ਖੋਹ ਕਰਨ ਆਏ ਇਹ ਮਤਲਬ ਪਤਾ ਨਹੀਂ ਕਿਆ ਲੁੱਟ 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 ਖੋਹ ਕਰਨ ਆਏ ਹੋਣਗੇ।
ਹੂੰ। ਇਹ
ਬਚਾਅ ਜਿੱਦਾਂ ਰੌਲਾ ਜਿਹਾ ਪੈ ਗਿਆ ਨਾ, ਬਾਅਦ ਚ ਭੱਜ ਗਿਆ ਜਿੱਦਾਂ ਬਾਅਦ ਚ।
ਰੌਲਾ ਕਿੱਦਾਂ ਕਦੋਂ ਪਿਆ?
ਉਸੇ ਰਾਤ ਨੂੰ ਜਿੱਦਾਂ ਸਾਡੇ ਨਾਲ ਗੁਆਂਢੀ ਉਹਨਾਂ ਜਨਾਨੀ ਨੇ ਦੇਖ ਲਿਆ ਉੱਤੋਂ, ਜਦੋਂ ਡਿੱਗ ਪਿਆ ਮੇਰੇ ਮਾਰਿਆ, ਉਹ ਕਹਿੰਦੀ ਮੁੰਡਾ ਮਾਰ ਸਟਿਆ, ਮਾਰ ਸਟਿਆ, ਏਦਾਂ ਨੱਠ ਗਿਆ ਬਾਅਦ 'ਚ।
ਤੇ ਫਿਰ ਪਿੰਡ ਇਕੱਠਾ ਹੋਇਆ?
ਹਾਂਜੀ ਹਾਂਜੀ।
ਤੇ ਫਿਰ ਇੱਥੇ ਕਿੱਦਾਂ ਆਏ?
ਇਹ ਮੇਰਾ ਬ੍ਰਦਰ ਹੁਣੀ ਲੈ ਕੇ ਆਏ ਜੀ ਰਾਤੀ ਇੱਥੇ।
ਕਿੰਨੇ ਕੁ ਵਜੇ?
ਸਾਢੇ ਕੁ ਅੱਠ ਵਜੇ ਦੇ ਨੌ ਕੁ ਵਜੇ ਦੇ ਕਰੀਬ ਲੈ ਕੇ।